ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਮੂਹ ਪਾਠਕਾਂ ਤੇ ਸਨੇਹੀਆਂ ਨਾਲ ਇਹ ਅਹਿਮ ਖਬਰ ਸਾਂਝੀ ਕਰ ਰਿਹਾ ਹਾਂ ਕਿ ਮੈਂ ਮੇਰੇ ਅੱਧੀ ਸਦੀ ਤੋਂ ਵੱਧ ਲੰਮੇ ਸੰਘਰਸ਼ਸ਼ਾਲੀ ਜੀਵਨ ਦੇ ਸਫ਼ਰ ਦੀ ਗਾਥਾ ਕਿਤਾਬ ਦੇ ਰੂਪ ਵਿੱਚ ਕਲਮਬੰਦ ਕਰ ਦਿੱਤੀ ਹੈ। ਇਸ ਕਿਤਾਬ ਨੂੰ ਇੱਕ ਹਿਸਾਬ ਨਾਲ ਮੇਰੀ ਰਾਜਸੀ ਆਤਮ ਕਥਾ ਵੀ ਕਿਹਾ ਜਾ ਸਕਦਾ ਹੈ, ਜਿਸ ਦਾ ਸਿਰਲੇਖ ਹੈ ਖਾੜਕੂ ਲਹਿਰਾਂ ਦੇ ਅੰਗ ਸੰਗ। ਕਿਤਾਬ ਦੇ ਕੁੱਲ 544 ਸਫ਼ੇ ਹਨ। ਹਮੇਸ਼ਾ ਵਾਂਗ ਮੇਰੀ ਇਹ ਕਿਤਾਬ ਵੀ ਪ੍ਰਸਿੱਧ ਪਬਲਿਸ਼ਰ ਸਿੰਘ ਬ੍ਰਦਰਜ਼ ਅੰਮ੍ਰਿਤਸਰ ਨੇ ਹੀ ਛਾਪੀ ਹੈ। ਉਮੀਦ ਹੈ ਕਿ 1 ਫਰਵਰੀ ਤੱਕ ਇਹ ਕਿਤਾਬ ਮਾਰਕੀਟ ਵਿੱਚ ਪਹੁੰਚ ਜਾਵੇਗੀ। ਇੱਥੇ ਮੈਂ ਇਸ ਕਿਤਾਬ ਦੀ ਭੂਮਿਕਾ ਵਜੋਂ ਲਿਖੇ ਸ਼ਬਦ ਤੁਹਾਡੇ ਨਾਲ ਬੋਲ ਕੇ ਸਾਂਝੇ ਕਰ ਰਿਹਾ ਹਾਂ। ਭੂਮਿਕਾ ਦਾ ਸਿਰਲੇਖ ਹੈ ਸੰਜੋਗਾਂ ਦੀ ਲੀਲਾ। ਅੱਜ ਤੋਂ ਲਗਭਗ 56 ਸਾਲ ਪਹਿਲਾਂ ਜਦੋਂ ਮੈਂ ਇਲੈਕਟ੍ਰੀਕਲ ਇੰਜੀਨੀਅਰ ਬਣਨ ਦੇ ਇਰਾਦੇ ਨਾਲ ਲੁਧਿਆਣੇ ਦੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਵਿੱਚ ਦਾਖਲ ਹੋਇਆ ਸੀ, ਤਾਂ ਮੈਨੂੰ ਇਸ ਗੱਲ ਦਾ ਚਿੱਤ ਚੇਤਾ ਨਹੀਂ ਸੀ ਕਿ ਭਾਵੀ ਨੇ ਮੇਰੇ ਲਈ ਕੋਈ ਹੋਰ ਰਸਤਾ ਤੇ ਮੰਜ਼ਿਲ ਮਿੱਥੀ ਹੋਈ ਸੀ। ਉਸੇ ਵਰ੍ਹੇ ਪੱਛਮੀ ਬੰਗਾਲ ਦੇ ਦਾਰਜੀਲਿੰਗ ਜ਼ਿਲ੍ਹੇ ਵਿੱਚ ਨਕਸਲਬੜੀ ਨਾਂ ਦੇ ਇੱਕ ਅਣਜਾਣੇ ਜਿਹੇ ਪਿੰਡ ਤੋਂ ਮਾਓਵਾਦੀ ਵਿਚਾਰਧਾਰਾ ਦੇ ਝੰਡੇ ਹੇਠ ਹਥਿਆਰਬੰਦ ਬਗਾਵਤ ਦਾ ਅਜਿਹਾ ਛੇੜਾ ਛਿੜਿਆ ਕਿ ਥੋੜ੍ਹੇ ਹੀ ਸਮੇਂ ਅੰਦਰ ਇਸ ਬਗਾਵਤ ਦੀਆਂ ਲਪਟਾਂ ਦੇਸ਼ ਦੇ ਕਿੰਨੇ ਸਾਰੇ ਰਾਜਾਂ ਤੱਕ ਫੈਲ ਗਈਆਂ ਸਨ। ਇਸ ਦਾ ਸੇਕ ਪੰਜਾਬ ਅੰਦਰ ਵੀ ਪਹੁੰਚ ਗਿਆ ਸੀ। ਪੰਜਾਬ ਅੰਦਰ ਇਸ ਨੇ ਹੋਰ ਕਿਸੇ ਵੀ ਵਰਗ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਨੌਜਵਾਨਾਂ ਉੱਤੇ ਤਿੱਖਾ ਅਸਰ ਪਾਇਆ। ਕਾਲਜਾਂ ਤੇ ਯੂਨੀਵਰਸਿਟੀਆਂ ਅੰਦਰ ਨਕਸਲਬਾੜੀ ਲਹਿਰ ਦੇ ਪੱਖ ਵਿੱਚ ਇਨਕਲਾਬੀ ਮਾਹੌਲ ਉਸਰਨਾ ਸ਼ੁਰੂ ਹੋ ਗਿਆ ਸੀ। ਇਸ ਮਾਹੌਲ ਦਾ ਅਸਰ ਮੇਰੇ ਉੱਤੇ ਵੀ ਹੋਇਆ ਅਤੇ ਮੈਂ ਪਹਿਲੇ ਸਾਲ ਦੀ ਪੜ੍ਹਾਈ ਦੌਰਾਨ ਹੀ ਨਕਸਲਬਾੜੀ ਲਹਿਰ ਦੇ ਪ੍ਰਭਾਵ ਹੇਠਲੀ ਵਿਦਿਆਰਥੀ ਜਥੇਬੰਦੀ ਪੰਜਾਬ ਸਟੂਡੈਂਟ ਯੂਨੀਅਨ ਦੀਆਂ ਕਾਰਵਾਈਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਸੀ। ਇਹ 1967 ਦੀਆਂ ਗੱਲਾਂ ਹਨ। 1970 ਦੇ ਆਰੰਭ ਵਿੱਚ ਮੈਂ ਆਪਣੀ ਪੜ੍ਹਾਈ ਨੂੰ ਅੱਧ ਵਾਟੇ ਛੱਡ ਕੇ ਇਨਕਲਾਬੀ ਜੰਗ ਦੇ ਮਘੇ ਹੋਏ ਅਖਾੜੇ ਵਿੱਚ ਜਾ ਸ਼ਾਮਲ ਹੋਇਆ। ਉਦੋਂ ਮੈਂ ਜੀਵਨ ਦੇ 22ਵੇਂ ਸਾਲ ਵਿੱਚ ਸੀ ਅਤੇ ਇੰਜੀਨੀਅਰਿੰਗ ਦੇ ਡਿਗਰੀ ਕੋਰਸ ਦੇ 8 ਵਿੱਚੋਂ 5 ਸਮੈਸਟਰ ਪਾਸ ਕਰ ਚੁੱਕਾ ਸੀ। 20 ਨਵੰਬਰ 1970 ਨੂੰ ਮੈਂ ਇਤਫਾਕ ਵਸ ਪੁਲਿਸ ਦੇ ਅੜਿੱਕੇ ਆ ਗਿਆ। 3 ਹਫ਼ਤੇ ਤੋਂ ਵੱਧ ਸਮਾਂ ਪੁਲਿਸ ਹਿਰਾਸਤ ਵਿੱਚ ਰਿਹਾ ਅਤੇ 15 ਦਸੰਬਰ ਨੂੰ ਜਦ ਪੁਲਿਸ ਮੈਨੂੰ ਪੰਜਾਬ ਰੋਡਵੇਜ਼ ਦੀ ਸਧਾਰਨ ਬੱਸ ਰਾਹੀਂ ਅੰਮ੍ਰਿਤਸਰ ਦੇ ਬਦਨਾਮ ਸੰਯੁਕਤ ਤਫਤੀਸ਼ ਕੇਂਦਰ ਜੁਆਇੰਟ ਇੰਟਰੋਗੇਸ਼ਨ ਸੈਂਟਰ ਤੋਂ ਕਪੂਰਥਲੇ ਅਦਾਲਤ ਵਿੱਚ ਪੇਸ਼ ਕਰਨ ਲਈ ਲੈ ਕੇ ਜਾ ਰਹੀ ਸੀ, ਤਾਂ ਮੇਰੀ ਪਾਰਟੀ ਦੇ ਹਥਿਆਰਬੰਦ ਸਾਥੀਆਂ ਨੇ ਪੁਲਿਸ ਉੱਤੇ ਚਾਣਚੱਕ ਹਮਲਾ ਕਰਕੇ ਮੈਨੂੰ ਪੁਲਿਸ ਦੀ ਹਿਰਾਸਤ ਤੋਂ ਆਜ਼ਾਦ ਕਰਵਾ ਲਿਆ ਸੀ। ਇਸ ਐਕਸ਼ਨ ਦੌਰਾਨ ਪੁਲਿਸ ਦਾ ਇੱਕ ਕਰਮਚਾਰੀ ਮੌਕੇ 'ਤੇ ਮਾਰਿਆ ਗਿਆ ਤੇ ਦੂਜਾ ਗੰਭੀਰ ਜ਼ਖਮੀ ਹੋ ਗਿਆ ਸੀ, ਜਿਸ ਕਰਕੇ ਮੈਂ ਪੁਲਿਸ ਦੀਆਂ ਨਜ਼ਰਾਂ ਵਿੱਚ ਖਤਰਨਾਕ ਅਪਰਾਧੀ ਬਣ ਗਿਆ। ਬਸ ਇਸ ਦੇ ਨਾਲ ਹੀ ਮੇਰਾ ਰੂਪੋਸ਼ ਜੀਵਨ ਆਰੰਭ ਹੋ ਗਿਆ। ਫਿਰ ਤਾਂ ਬਸ ਚੱਲ ਸੋ ਚੱਲ। ਉਸ ਤੋਂ ਬਾਅਦ ਨਕਸਲੀ ਲਹਿਰ ਵਿੱਚ ਕਈ ਉਤਰਾਅ ਚੜ੍ਹਾਅ ਆਏ। ਇਸ ਉੱਤੇ ਕਈ ਰੰਗ ਚੜ੍ਹੇ, ਕਈ ਲੱਥੇ। ਸਿਧਾਂਤਕ ਉਥਲ-ਪੁਥਲ ਦੇ ਨਾਲੋਂ ਨਾਲ ਜਥੇਬੰਦਕ ਟੁੱਟ ਭੱਜ ਦਾ ਅਰੁੱਕ ਸਿਲਸਿਲਾ ਆਰੰਭ ਹੋ ਗਿਆ। ਅਨੇਕਾਂ ਛੋਟੇ ਵੱਡੇ ਗਰੁੱਪ ਬਣ ਗਏ। ਹੌਲੀ-ਹੌਲੀ ਲਹਿਰ ਦੀ ਇਨਕਲਾਬੀ ਪਾਣ ਲੱਥਦੀ ਗਈ। ਆਪਸੀ ਬਖੇੜੇ ਤੇ ਵੈਰ ਵਿਰੋਧ ਵੱਧਦੇ ਗਏ। ਇਸੇ ਦੌਰਾਨ 1978 ਵਿੱਚ ਵਿਸਾਖੀ ਦੇ ਪਾਵਨ ਦਿਹਾੜੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਅੰਦਰ ਵਾਪਰੇ ਖੂਨੀ ਕਾਂਡ ਦੇ ਨਾਲ ਪੰਜਾਬ ਦੀ ਰਾਜਨੀਤੀ ਅੰਦਰ ਨਵਾਂ ਜਵਾਰ ਭਾਟਾ ਆ ਗਿਆ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਸਿੱਖ ਦੋਖੀਆਂ ਦੇ ਖਿਲਾਫ ਚੋਣਵੇਂ ਹਥਿਆਰਬੰਦ ਐਕਸ਼ਨ ਆਰੰਭ ਕਰ ਦਿੱਤੇ ਸਨ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਤੇ ਪੰਥ ਨਾਲ ਹੁੰਦੇ ਵਿਤਕਰੇ ਤੇ ਬੇਇਨਸਾਫੀਆਂ ਨੂੰ ਲੈ ਕੇ ਕੇਂਦਰੀ ਹਕੂਮਤ ਦੇ ਖਿਲਾਫ ਸ਼ਕਤੀਸ਼ਾਲੀ ਜਨਤਕ ਅੰਦੋਲਨ ਵਿੱਢ ਦਿੱਤਾ ਸੀ। ਛੇਤੀ ਹੀ ਉਪਰੋਕਤ ਦੋਨੋਂ ਪੰਥਕ ਧਾਰਾਵਾਂ ਸਾਂਝੇ ਦੁਸ਼ਮਣ ਦੇ ਖਿਲਾਫ ਇਕੱਠੀਆਂ ਹੋ ਗਈਆਂ ਅਤੇ ਹੱਕ ਤੇ ਇਨਸਾਫ ਦੀ ਖਾਤਰ ਧਰਮ ਯੁੱਧ ਮੋਰਚੇ ਦਾ ਬਿਗਲ ਵਜਾ ਦਿੱਤਾ। ਜੂਨ 1984 ਵਿੱਚ ਭਾਰਤੀ ਫੌਜ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਉੱਤੇ ਤੋਪਾਂ ਤੇ ਟੈਂਕਾਂ ਨਾਲ ਕਹਿਰਵਾਨ ਹੱਲਾ ਬੋਲ ਦਿੱਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੇ ਉਹਨਾਂ ਦੇ ਕੁਝ ਕੁ ਦਰਜਨ ਜੁਝਾਰੂ ਸਮਰਥਕਾਂ ਨੇ ਹਮਲਾਵਰ ਭਾਰਤੀ ਫੌਜ ਦਾ ਜੱਚ ਕੇ ਟਾਕਰਾ ਕੀਤਾ। ਇਸ ਖੂਨੀ ਟੱਕਰ ਅੰਦਰ ਸੰਤ ਜਰਨੈਲ ਸਿੰਘ ਜੀ ਖੁਦ ਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਸਿੰਘ ਸੂਰਮਗਤੀ ਨਾਲ ਜੂਝਦੇ ਸ਼ਹੀਦ ਹੋ ਗਏ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੋਪਾਂ ਦੇ ਗੋਲਿਆਂ ਨਾਲ ਬੁਰੀ ਤਰ੍ਹਾਂ ਤਬਾਹ ਹੋ ਗਿਆ। ਭਾਰਤੀ ਫੌਜ ਨੇ ਕ੍ਰੋਧ ਵਿੱਚ ਆ ਕੇ ਸ੍ਰੀ ਦਰਬਾਰ ਸਾਹਿਬ ਸਮੂਹ ਅੰਦਰ ਮੌਜੂਦ ਸੈਂਕੜੇ ਨਿਰਦੋਸ਼ ਸ਼ਰਧਾਲੂਆਂ ਨੂੰ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇਸ ਘੱਲੂਘਾਰੇ ਨੇ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰ ਕੇ ਰੱਖ ਦਿੱਤਾ। ਇਸ ਦਾ ਅਸਰ ਮੇਰੇ ਤੇ ਵੀ ਹੋਇਆ। ਮੇਰੇ ਅੰਦਰ ਸੁੱਤੇ ਜਾਂ ਦੱਬੇ ਹੋਏ ਸਿੱਖ ਜਜ਼ਬਾਤ ਯਕਦਮ ਜਾਗ ਉੱਠੇ। ਸੋਚ ਇੱਕਦਮ ਪਲਟਾ ਖਾ ਗਈ। ਮੇਰਾ ਕਮਿਊਨਿਜ਼ਮ ਤੋਂ ਸਿੱਖੀ ਵੱਲ ਘਰ ਵਾਪਸੀ ਦਾ ਸਫ਼ਰ ਆਰੰਭ ਹੋ ਗਿਆ। ਪਰ ਡੇਢ ਦਹਾਕੇ ਦੌਰਾਨ ਮਨ ਤੇ ਬੁੱਧੀ ਉੱਤੇ ਕਮਿਊਨਿਸਟ ਵਿਚਾਰਧਾਰਾ ਤੇ ਸੱਭਿਆਚਾਰ ਦਾ ਇੰਨਾ ਗੂੜ੍ਹਾ ਰੰਗ ਚੜ੍ਹ ਗਿਆ ਸੀ ਕਿ ਇਸ ਤੋਂ ਸੁਰਖਰੂ ਹੋਣਾ ਇੰਨੀ ਸੌਖੀ ਗੱਲ ਨਹੀਂ ਸੀ। ਸ਼ੁੱਧੀਕਰਨ ਦਾ ਇਹ ਸਿਲਸਿਲਾ ਕਾਫੀ ਲੰਕਵਾਂ ਤੇ ਵਿਖੜਾ ਸਾਬਤ ਹੋਇਆ।
ਸੋਚ ਅੰਦਰ ਜਿੰਨੇ ਕੱਜ ਤੇ ਵਿਗਾੜ ਪੈ ਚੁੱਕੇ ਸਨ, ਉਹਨਾਂ ਨੂੰ ਦਰੁਸਤ ਕਰਨ ਲਈ ਸਖਤ ਜੱਦੋ-ਜਹਿਦ ਕਰਨੀ ਪਈ। ਇਹ ਲੜਾਈ ਜਿੰਨੀ ਬਾਹਰੀ ਤੱਤਾਂ ਦੇ ਖਿਲਾਫ ਲੜਨੀ ਪਈ, ਉਸ ਤੋਂ ਕਈ ਗੁਣਾ ਜ਼ਿਆਦਾ ਆਪਣੇ ਅੰਦਰੂਨੀ ਆਪੇ ਦੇ ਖਿਲਾਫ ਲੜਨੀ ਪਈ। ਇਸ ਕਰਕੇ ਇਹ ਜੰਗ ਮੇਰੇ ਲਈ ਕਿਤੇ ਜ਼ਿਆਦਾ ਮੁਸ਼ਕਲ ਸਾਬਤ ਹੋਈ, ਜਿਸ ਦੌਰਾਨ ਅਨੇਕਾਂ ਸਿਧਾਂਤਕ ਰੁਕਾਵਟਾਂ ਨੂੰ ਸਰ ਕਰਨ ਦੇ ਨਾਲੋਂ ਨਾਲ ਕਈ ਕਿਸਮ ਦੀਆਂ ਮਨੋਵਿਗਿਆਨਕ ਔਕੜਾਂ ਤੇ ਉਲਝਣਾਂ ਚੋਂ ਲੰਘਣਾ ਪਿਆ। ਨਪੀੜ ਦੇਣ ਵਾਲਾ ਇਹ ਬੌਧਿਕ ਤੇ ਮਾਨਸਿਕ ਅਮਲ ਉਸ ਮਾਹੌਲ ਅੰਦਰ ਚੱਲਿਆ ਜਦੋਂ ਪੰਜਾਬ ਖੂਨ ਨਾਲ ਲੱਥ-ਪੱਥ ਹੋਇਆ ਪਿਆ ਸੀ। ਸ੍ਰੀ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਨਾਲ ਸਿੱਖਾਂ ਦੀ ਵੱਡੀ ਗਿਣਤੀ ਦਾ ਭਾਰਤ ਵਰਸ਼ ਤੋਂ ਮੋਹ ਭੰਗ ਹੋ ਗਿਆ ਸੀ। ਇਹ ਦੇਸ਼ ਹੁਣ ਉਹਨਾਂ ਨੂੰ ਆਪਣਾ ਲੱਗਣੋਂ ਹਟ ਗਿਆ ਸੀ। ਦੇਸ਼ ਤੋਂ ਬਦਜਨ ਤੇ ਬੇਜ਼ਾਰ ਹੋਏ ਸਿੱਖ ਨੌਜਵਾਨਾਂ ਨੇ ਭਾਰਤੀ ਰਾਜ ਦੇ ਖਿਲਾਫ ਹਥਿਆਰਬੰਦ ਸੰਘਰਸ਼ ਵਿੱਢ ਦਿੱਤਾ ਸੀ। ਇਸ ਦੇ ਜਵਾਬ ਵਿੱਚ ਭਾਰਤੀ ਰਾਜ ਨੇ ਉਹੀ ਕੀਤਾ ਜੋ ਸਾਰੇ ਅਨਿਆਈ ਰਾਜ ਕਰਦੇ ਹਨ। ਬਾਗੀ ਸਿੱਖ ਨੌਜਵਾਨਾਂ ਤੇ ਉਹਨਾਂ ਦੇ ਸਕੇ ਸੰਬੰਧੀਆਂ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਕੋਹ-ਕੋਹ ਕੇ ਕਤਲ ਕੀਤਾ ਗਿਆ। 18ਵੀਂ ਸਦੀ ਤੋਂ ਬਾਅਦ ਪੰਜਾਬ ਇੱਕ ਵਾਰ ਫੇਰ ਦਹਾਕਾ ਭਰ ਲਹੂ ਦਾ ਭਰਿਆ ਥਾਲ ਬਣ ਗਿਆ ਸੀ। ਇਸ ਸਮੁੱਚੇ ਖੂਨੀ ਦੌਰ ਅੰਦਰ ਮੈਂ ਰੂਪੋਸ਼ੀ ਦਾ ਜੀਵਨ ਹੰਢਾਉਂਦਿਆਂ ਖਾੜਕੂ ਸਿੱਖ ਸੰਘਰਸ਼ ਨਾਲ ਸਾਂਝ ਨੇੜਤਾ ਬਣਾਈ ਰੱਖੀ। ਇਸ ਦੌਰਾਨ ਅਨੇਕਾਂ ਕਿਸਮ ਦੀਆਂ ਦੁਸ਼ਵਾਰੀਆਂ ਤੇ ਖਤਰਿਆਂ ਦਾ ਸਾਹਮਣਾ ਕਰਨਾ ਪਿਆ। ਆਪਣੇ ਕੁਦਰਤੀ ਝੁਕਾਅ ਕਰਕੇ ਹੀ ਮੇਰੀ ਜ਼ਿਆਦਾ ਰੁਚੀ ਸਿੱਖ ਸੰਘਰਸ਼ ਨੂੰ ਦਰਪੇਸ਼ ਸਿਧਾਂਤਕ ਚੁਣੌਤੀਆਂ ਬਾਰੇ ਸੋਚ ਵਿਚਾਰ ਕਰਨ ਵੱਲ ਰਹੀ। ਇਸ ਕਰਕੇ ਮੈਂ ਆਪਣੇ ਹੋਰਨਾਂ ਚਿੰਤਨਸ਼ੀਲ ਸਾਥੀਆਂ ਦੇ ਸਾਥ ਤੇ ਸਹਿਯੋਗ ਨਾਲ ਲਗਾਤਾਰ ਨਵੇਂ ਸਿਧਾਂਤਕ ਸਵਾਲਾਂ ਤੇ ਰਾਜਸੀ ਮੁੱਦਿਆਂ ਨੂੰ ਮੁਖਾਤਬ ਹੁੰਦਾ ਰਿਹਾ। ਸਤਿਗੁਰਾਂ ਦੀ ਕਿਰਪਾ ਨਾਲ ਇਸ ਅਮਲ ਦੌਰਾਨ ਸਿੱਖ ਸੰਘਰਸ਼ ਤੇ ਰਾਜਨੀਤੀ ਬਾਰੇ ਕਾਫੀ ਕੁਝ ਲਿਖਣ ਦਾ ਸੁਭਾਗ ਹਾਸਲ ਹੋਇਆ। ਲਿਖਣ ਦਾ ਇਹ ਅਮਲ ਮੇਰੇ ਲਈ ਇੱਕ ਤਰ੍ਹਾਂ ਦਾ ਆਤਮਿਕ ਅਨੁਭਵ ਸਾਬਤ ਹੋਇਆ, ਜਿਸ ਨੇ ਮੇਰੀ ਸਿੱਖੀ ਨਾਲੋਂ ਪੈਦਾ ਹੋਈ ਦੂਰੀ ਤੇ ਬੇਮੁਖਤਾ ਨੂੰ ਘਟਾਉਣ ਵਿੱਚ ਭਰਪੂਰ ਮਦਦ ਕੀਤੀ। ਅਖੀਰ ਵਿੱਚ ਮੇਰੇ ਕੁਝ ਸੁਹਿਰਦ ਦੋਸਤਾਂ ਤੇ ਸ਼ੁਭ ਚਿੰਤਕਾਂ ਦੇ ਨਿਸ਼ਕਾਮ ਯਤਨਾਂ ਦੀ ਬਦੌਲਤ 2001 ਵਿੱਚ ਜਾ ਕੇ ਮੇਰੇ ਉੱਤੇ ਮੜ੍ਹੇ ਸਾਰੇ ਪੁਲਿਸ ਮਾਮਲੇ ਰਫਾ ਦਫਾ ਹੋ ਗਏ ਅਤੇ ਇਸ ਦੇ ਨਾਲ ਹੀ ਮੇਰੇ 31 ਸਾਲਾਂ ਦੇ ਰੂਪੇਸ਼ ਜੀਵਨ ਦਾ ਸੁਖਾਵਾਂ ਅੰਤ ਹੋ ਗਿਆ। ਬਸ ਇੰਨੀ ਕੁ ਗੱਲ ਦਾ ਹੀ ਵਿਸਥਾਰ ਹੈ ਮੇਰੀ ਇਹ ਰਾਜਸੀ ਆਤਮ ਕਥਾ।
ਕੁਝ ਸਪਸ਼ਟੀਕਰਨ। ਮੈਂ ਇਹ ਆਤਮ ਕਥਾ ਲਿਖਣ ਬਾਰੇ ਬਹੁਤ ਸਮਾਂ ਭਾਰੀ ਹਿਚਕਚਾਹਟ ਤੇ ਦੁਚਿੱਤੀ ਵਿੱਚ ਪਿਆ ਰਿਹਾ ਹਾਂ। ਮੈਨੂੰ ਇਉਂ ਲੱਗਦਾ ਹੈ ਕਿ ਆਤਮ ਕਥਾ ਕਿਸੇ ਨਾ ਕਿਸੇ ਰੂਪ ਵਿੱਚ ਹਉਮੈ ਦਾ ਪ੍ਰਗਟਾਵਾ ਹੁੰਦਾ ਹੈ। ਕੋਈ ਕਿੰਨਾ ਵੀ ਬਚਾਅ ਕਰੇ, ਇਸ ਵਿੱਚ ਸਵੈ ਵਡਿਆਈ ਦਾ ਅੰਸ਼ ਮੱਲੋ ਜ਼ੋਰੀ ਸ਼ਾਮਲ ਹੋ ਜਾਂਦਾ ਹੈ। ਆਪਣੇ ਕਿਸੇ ਵੀ ਚੰਗੇ ਜਾਂ ਨਰੋਏ ਪੱਖ ਨੂੰ ਬਿਆਨ ਕਰੋਗੇ ਤਾਂ ਇਹ ਗੱਲ ਸੌਖ ਨਾਲ ਹੀ ਸਵੈ ਵਡਿਆਈ ਦਾ ਪ੍ਰਭਾਵ ਦੇ ਸਕਦੀ ਹੈ। ਪਰ ਕੁਝ ਦੋਸਤਾਂ ਨੇ ਮੇਰੇ ਉੱਤੇ ਇਸ ਆਤਮ ਮਨਾਹੀ ਤੋਂ ਸੁਰਖਰੂ ਹੋਣ ਲਈ ਲਗਾਤਾਰ ਦਬਾਅ ਬਣਾਈ ਰੱਖਿਆ। ਉਹਨਾਂ ਦੀਆਂ ਦਲੀਲਾਂ ਵਿੱਚ ਕਾਫੀ ਵਜ਼ਨ ਸੀ। ਮੈਨੂੰ ਬਹੁਤ ਸਾਰੇ ਸਿੱਖ ਸਨੇਹੀ ਇਹ ਤਿੱਖਾ ਸਵਾਲ ਬਾਰ-ਬਾਰ ਕਰਦੇ ਰਹੇ ਹਨ ਕਿ ਸਿੱਖ ਫਲਸਫੇ ਤੇ ਇਤਿਹਾਸ ਦੇ ਰੂਪ ਵਿੱਚ ਚੰਗੀ ਭਲੀ ਇਨਕਲਾਬੀ ਵਿਚਾਰਧਾਰਾ ਤੇ ਇਨਕਲਾਬੀ ਵਿਰਾਸਤ ਦੇ ਹੁੰਦਿਆਂ ਸੁੰਦਿਆਂ ਸਿੱਖ ਪਰਿਵਾਰਾਂ ਵਿੱਚ ਜਨਮੇ ਲੋਕ ਕਮਿਊਨਿਸਟ ਵਿਚਾਰਧਾਰਾ ਤੇ ਲਹਿਰ ਵੱਲ ਕਿਉਂ ਖਿੱਚੇ ਜਾਂਦੇ ਹਨ? ਇਸ ਦੇ ਕਿਹੜੇ ਅਸਲੀ ਕਾਰਨ ਹਨ? ਇਸੇ ਤਰ੍ਹਾਂ ਇੱਕ ਵਾਰ ਮੇਰੇ ਇੱਕ ਕਮਿਊਨਿਸਟ ਸਨੇਹੀ ਨੇ ਇਸੇ ਸਵਾਲ ਨੂੰ ਉਲਟਾ ਕਰਕੇ ਆਪਣੇ ਵੱਲੋਂ ਮੈਨੂੰ ਕਟਹਿਰੇ ਵਿੱਚ ਖੜ੍ਹਾ ਕਰਨ ਦਾ ਯਤਨ ਕੀਤਾ ਸੀ। ਉਸਨੇ ਮੇਰੇ ਕੋਲੋਂ ਇਸ ਸਵਾਲ ਦਾ ਜਵਾਬ ਜਾਣਨਾ ਚਾਹਿਆ ਸੀ ਕਿ ਧਰਮ ਤੋਂ ਮੁਕਤ ਹੋ ਕੇ ਮਾਰਕਸਵਾਦ ਵਰਗੀ ਆਧੁਨਿਕ ਤੇ ਇਨਕਲਾਬੀ ਵਿਚਾਰਧਾਰਾ ਵੱਲ ਖਿੱਚੇ ਜਾਣਾ ਤਾਂ ਸਮਝ ਆਉਂਦਾ ਹੈ, ਪਰ ਕੋਈ ਜਣਾ ਅਜੋਕੇ ਯੁੱਗ ਦੀ ਸਭ ਨਾਲੋਂ ਇਨਕਲਾਬੀ ਵਿਚਾਰਧਾਰਾ ਨੂੰ ਤਿਆਗ ਕੇ ਵੇਲਾ ਵਿਹਾ ਚੁੱਕੀ ਤੇ ਪੁਰਾਤਨਪੰਥੀ ਧਾਰਮਿਕ ਵਿਚਾਰਧਾਰਾ ਦੇ ਮਗਰ ਕਿਵੇਂ ਲੱਗ ਸਕਦਾ ਹੈ? ਇਹ ਉਲਟੀ ਗੰਗਾ ਕਿਵੇਂ ਵਹਿ ਸਕਦੀ ਹੈ? ਭਾਵੇਂ ਕਿ ਉਸਨੇ ਇਹ ਸਵਾਲ ਕਿਸੇ ਸੁਹਿਰਦ ਭਾਵਨਾ ਵਿੱਚੋਂ ਨਹੀਂ ਪੁੱਛਿਆ ਸੀ। ਇਹ ਸਵਾਲ ਉਸ ਦੇ ਧਰਮ ਵਿਰੋਧੀ, ਅਸਲ ਵਿੱਚ ਸਿੱਖ ਵਿਰੋਧੀ ਤਅੱਸੁਬਾਂ ਵਿੱਚੋਂ ਨਿਕਲਿਆ ਸੀ, ਪਰ ਇਸ ਨੇ ਮੇਰੇ ਅੰਦਰ ਇਸ ਸਵਾਲ ਦਾ ਸਿਧਾਂਤਕ ਪੱਧਰ ਤੇ ਤਰਕਯੁਕਤ ਜਵਾਬ ਦੇਣ ਦੀ ਉਤੇਜਨਾ ਪੈਦਾ ਕਰ ਦਿੱਤੀ ਸੀ। ਇਸੇ ਦੌਰਾਨ 2009 ਵਿੱਚ ਇੱਕ ਦਿਨ ਇੱਕ ਚਿੰਤਨਸ਼ੀਲ ਸਿੱਖ ਨੌਜਵਾਨ, ਜੋ ਮਸਲਿਆਂ ਨੂੰ ਘੋਖਣ ਦੀ ਬੌਧਿਕ ਬਿਰਤੀ ਰੱਖਦਾ ਹੈ, ਨੇ ਮੈਨੂੰ ਕੁਝ ਸਵਾਲਾਂ ਨਾਲ ਪੂਰੀ ਤਰ੍ਹਾਂ ਝੰਜੋੜ ਦਿੱਤਾ। ਉਸਨੇ ਕਿਹਾ ਕਿ ਲਗਭਗ ਜਦੋਂ ਦਾ ਹੀ ਰੂਸ ਅੰਦਰ ਕਮਿਊਨਿਸਟ ਇਨਕਲਾਬ ਆਇਆ ਹੈ, ਉਦੋਂ ਤੋਂ ਹੀ ਪੰਜਾਬ ਅੰਦਰ ਸਿੱਖ ਪਰਿਵਾਰਾਂ ਵਿੱਚ ਜਨਮੇ ਕਿੰਨੇ ਹੀ ਲੋਕ ਕਮਿਊਨਿਸਟ ਵਿਚਾਰਧਾਰਾ ਤੇ ਲਹਿਰ ਵੱਲ ਕੀਲੇ ਜਾਂਦੇ ਰਹੇ ਹਨ। ਇਸ ਵਰਤਾਰੇ ਦੀ ਸ਼ੁਰੂਆਤ ਗਦਰ ਲਹਿਰ 1914-15 ਨਾਲ ਹੋਈ ਸੀ, ਪਰ ਗਦਰੀ ਬਾਬਿਆਂ ਦੇ ਪਹਿਲੇ ਪੂਰ ਨੂੰ ਛੱਡ ਕੇ ਬਾਅਦ ਵਿੱਚ ਜਿਹੜਾ ਵੀ ਸਿੱਖ ਕਮਿਊਨਿਸਟ ਬਣ ਗਿਆ, ਉਹ ਕਿਸੇ ਨਾ ਕਿਸੇ ਰੂਪ ਵਿੱਚ ਸਿੱਖੀ ਦਾ ਸ਼ਰੀਕ ਹੋ ਨਿਬੜਦਾ ਰਿਹਾ। ਕੁਝ ਵਿਸ਼ੇਸ਼ ਰਾਜਸੀ ਹਾਲਤਾਂ ਅੰਦਰ ਤਾਂ ਸਿੱਖ ਪਰਿਵਾਰਾਂ ਵਿੱਚ ਜਨਮੇ ਕਮਿਊਨਿਸਟ ਸਿੱਖ ਧਰਮ ਤੇ ਸਿੱਖ ਸੰਘਰਸ਼ ਨਾਲ ਦੁਸ਼ਮਣੀ ਪੁਗਾਉਣ ਤੱਕ ਜਾਂਦੇ ਦੇਖੇ ਗਏ ਹਨ। ਉਸ ਨੌਜਵਾਨ ਨੇ ਇਸ ਬਾਰੇ ਕੁਝ ਠੋਸ ਪ੍ਰਮਾਣ ਦਿੰਦਿਆਂ ਮੇਰੇ ਕੋਲੋਂ ਇਸ ਵਰਤਾਰੇ ਦੀ ਤਸੱਲੀ ਬਖਸ਼ ਵਿਆਖਿਆ ਦੀ ਮੰਗ ਕੀਤੀ। ਉਸ ਦਾ ਇਹ ਸਵਾਲ ਸੱਚਮੁੱਚ ਹੀ ਚੁਣੌਤੀ ਭਰਿਆ ਤੇ ਦਿਲ ਨੂੰ ਝੰਜੋੜਨ ਵਾਲਾ ਸੀ। ਮੈਂ ਆਪਣੇ ਵੱਲੋਂ ਇਸ ਵਰਤਾਰੇ ਦੀ ਸਿਧਾਂਤਕ ਵਿਆਖਿਆ ਦੇਣ ਦਾ ਯਤਨ ਕੀਤਾ, ਪਰ ਇਸ ਨਾਲ ਉਸ ਦੀ ਤਸੱਲੀ ਨਾ ਹੋਈ। ਉਸਨੇ ਇਸ ਸਵਾਲ ਦਾ ਜਵਾਬ ਮੇਰੀ ਜ਼ਿੰਦਗੀ ਦੇ ਠੋਸ ਅਨੁਭਵ ਵਿੱਚੋਂ ਜਾਣਨਾ ਚਾਹਿਆ। ਅਮੂਰਤ ਸਿਧਾਂਤਕ ਵਿਆਖਿਆ ਨਾਲ ਉਸ ਦੀ ਤ੍ਰਿਪਤੀ ਨਾ ਹੋਈ। ਉਸਨੇ ਸਵਾਲਾਂ ਦੀ ਲੜੀ ਜਾਰੀ ਰੱਖੀ ਅਤੇ ਮੈਂ ਉਸ ਨਾਲ ਆਪਣੇ ਠੋਸ ਅਨੁਭਵ ਸਾਂਝੇ ਕਰਦਾ ਰਿਹਾ। ਇਸ ਤਰ੍ਹਾਂ ਅਸੀਂ ਕਈ ਘੰਟੇ ਲੰਘਾ ਦਿੱਤੇ। ਅਖੀਰ ਵਿੱਚ ਉਹ ਇਸ ਗੱਲਬਾਤ ਤੋਂ ਬਹੁਤ ਨਿਹਾਲ ਹੋਇਆ ਅਤੇ ਮੈਨੂੰ ਆਪਣੇ ਇਸ ਹੱਡੀਂ ਹੰਢਾਏ ਅਨੁਭਵ ਨੂੰ ਲਿਖਤੀ ਰੂਪ ਦੇਣ ਦੀ ਪੁਰਜ਼ੋਰ ਸਿਫਾਰਸ਼ ਕੀਤੀ। ਮੇਰੇ ਮਨ ਨੂੰ ਵੀ ਇਹ ਗੱਲ ਜਚ ਤਾਂ ਗਈ, ਪਰ ਸਮੱਸਿਆ ਇਹ ਸੀ ਕਿ ਮੈਂ ਆਪਣੀ ਸਿੱਖ ਰਾਜਨੀਤੀ ਬਾਰੇ ਛੋਹੀ ਹੋਈ ਪੁਸਤਕ ਲੜੀ ਦੇ ਕਾਰਜ ਵਿੱਚ ਪੂਰੀ ਤਰ੍ਹਾਂ ਰੁੱਝਿਆ ਹੋਇਆ ਸੀ। ਮੈਂ ਇਸ ਕਾਰਜ ਨੂੰ ਛੱਡ ਕੇ ਕੋਈ ਵੀ ਹੋਰ ਨਵਾਂ ਵਿੱਢਣ ਨਹੀਂ ਸੀ ਵਿੱਢਣਾ ਚਾਹੁੰਦਾ। ਇਸ ਕਰਕੇ ਮੈਂ ਆਤਮ ਕਥਾ ਲਿਖਣ ਦਾ ਕੰਮ ਲਗਾਤਾਰ ਮੁਲਤਵੀ ਕਰਦਾ ਰਿਹਾ, ਪਰ ਮੇਰੇ ਸਨੇਹੀ ਮੈਨੂੰ ਹੋਰ ਸਭਨਾਂ ਕਾਰਜਾਂ ਨਾਲੋਂ ਇਸ ਕਾਰਜ ਨੂੰ ਪਹਿਲ ਵਿਸ਼ੇਸ਼ ਦੇਣ ਲਈ ਪ੍ਰੇਰਦੇ ਰਹੇ। ਉਹਨਾਂ ਦੀ ਇੱਕ ਦਲੀਲ ਇਹ ਵੀ ਸੀ ਕਿ ਬੰਦੇ ਦੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੁੰਦਾ। ਇੱਕ ਵਿਅਕਤੀ ਦੇ ਜੀਵਨ ਨੂੰ ਕੋਈ ਦੂਜਾ ਵਿਅਕਤੀ ਹੰਢਾ ਕੇ ਨਹੀਂ ਦੇਖ ਸਕਦਾ। ਇਸ ਕਰਕੇ ਆਪਣੇ ਅਨੁਭਵ ਆਪ ਹੀ ਲਿਖੇ ਜਾ ਸਕਦੇ ਹਨ, ਕੋਈ ਦੂਜਾ ਇਹ ਕੰਮ ਨਹੀਂ ਕਰ ਸਕਦਾ। ਜਦੋਂ ਕਿ ਸਿੱਖ ਰਾਜਨੀਤੀ ਤੇ ਸੰਘਰਸ਼ ਦੇ ਬਾਹਰਮੁਖੀ ਵਰਤਾਰੇ ਦਾ ਵਿਸ਼ਲੇਸ਼ਣ ਤਾਂ ਕੋਈ ਵੀ ਕਰ ਸਕਦਾ ਹੈ। ਇਹ ਦਲੀਲ ਮੈਨੂੰ ਕਾਫੀ ਵਜ਼ਨਦਾਰ ਲੱਗੀ ਅਤੇ ਮੈਂ ਸਾਰੀ ਦੁਚਿੱਤੀ ਛੱਡ ਕੇ ਇਹ ਆਤਮ ਕਥਾ ਲਿਖਣੀ ਸ਼ੁਰੂ ਕਰ ਦਿੱਤੀ। ਇਹ ਆਤਮ ਬਿਆਨੀ ਕਰਦਿਆਂ ਮੈਂ ਆਪਣੀ ਵੱਲੋਂ ਇਸ ਦੀ ਮੌਲਿਕਤਾ ਦਾ ਪੂਰਾ ਖਿਆਲ ਰੱਖਿਆ ਹੈ। ਭਾਵ ਇਹ ਕਿ ਮੈਂ ਆਪਣੇ ਅਤੀਤ ਉੱਤੇ ਵਰਤਮਾਨ ਦਾ ਭਾਰ ਨਹੀਂ ਪਾਇਆ। ਮੈਂ ਜੋ ਅੱਜ ਹਾਂ, ਅਤੀਤ ਵਿੱਚ ਉਹ ਨਹੀਂ ਸੀ। ਮੇਰਾ ਅੱਜ ਵਾਲਾ ਰੂਪ ਅਤੀਤ ਨਾਲੋਂ ਬਹੁਤ ਵੱਖਰਾ ਹੈ। ਅੱਜ ਬਹੁਤ ਸਾਰੇ ਮਸਲਿਆਂ ਬਾਰੇ ਜੋ ਮੇਰੀ ਸਮਝ ਹੈ, ਉਹ ਇੱਕ ਦਿਨ ਵਿੱਚ ਨਹੀਂ ਬਣੀ। ਉਹ ਹੌਲੀ-ਹੌਲੀ ਲੰਮੇ ਸਮੇਂ ਵਿੱਚ ਅਤੇ ਇੱਕ ਗੁੰਝਲਦਾਰ ਅਮਲ ਦੇ ਜ਼ਰੀਏ ਵਿਕਸਿਤ ਹੋਈ ਹੈ। ਮਿਸਾਲ ਵਜੋਂ ਅੱਜ ਮੇਰੀਆਂ ਲਿਖਤਾਂ ਪੜ੍ਹ ਕੇ ਕਿਸੇ ਨੂੰ ਅੰਦਾਜ਼ਾ ਵੀ ਨਹੀਂ ਹੋ ਸਕਦਾ ਕਿ ਇੱਕ ਮੌਕੇ ਜਾਂ ਕਾਫੀ ਲੰਮੇ ਅਰਸੇ ਤੱਕ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਉਸ ਵੱਲੋਂ ਲੜੇ ਜਾ ਰਹੇ ਸੰਘਰਸ਼ ਦਾ ਤਿੱਖਾ ਨਿੰਦਕ ਰਿਹਾ ਹਾਂ।
ਪਰ ਹਕੀਕਤ ਇਹੀ ਹੈ। ਮੈਂ ਇਸ ਸੱਚਾਈ ਨੂੰ ਲੁਕਾਉਣ ਦਾ ਜਾਂ ਇਸ ਤੋਂ ਚੋਰਾਂ ਵਾਂਗੂ ਪਾਸਾ ਵੱਟ ਕੇ ਲੰਘਣ ਦਾ ਯਤਨ ਨਹੀਂ ਕੀਤਾ। ਅਜਿਹਾ ਕਰਨਾ ਮੈਨੂੰ ਸਦਾਚਾਰਕ ਤੇ ਸਿਧਾਂਤਕ ਦੋਵਾਂ ਹੀ ਪੱਖਾਂ ਤੋਂ ਗਲਤ ਲੱਗਦਾ ਹੈ। ਮਨੁੱਖ ਅਭਿਆਸ ਵਿੱਚੋਂ ਹੀ ਸਿੱਖਦਾ ਹੈ। ਅਭਿਆਸ ਰਾਹੀਂ ਹੀ ਬੱਚਾ ਬੋਲਣਾ ਤੇ ਤੁਰਨਾ ਸਿੱਖਦਾ ਹੈ। ਇਸ ਸੱਚਾਈ ਨੂੰ ਛੁਪਾਇਆ ਕਿਉਂ ਜਾਵੇ? ਮੇਰੇ ਸਿਆਸੀ ਜੀਵਨ ਦਾ ਜੋ ਬਚਪਨ ਸੀ, ਉਸ ਨੂੰ ਮੈਂ ਬਜ਼ੁਰਗੀ ਦੇ ਪਰਛਾਵੇਂ ਤੋਂ ਸੁਰਖਰੂ ਰੱਖਣ ਦਾ ਯਤਨ ਕੀਤਾ ਹੈ। ਮੈਂ ਆਪਣੇ ਮੌਜੂਦਾ ਅਕਸ ਨੂੰ ਢਾਹ ਲੱਗਣ ਦੇ ਡਰ ਵਿੱਚੋਂ ਆਪਣੀਆਂ ਸਿਧਾਂਤਕ ਤੇ ਰਾਜਸੀ ਨਿਦਾਨੀਆਂ ਉੱਤੇ ਪਰਦੇ ਨਹੀਂ ਪਾਏ, ਹਾਲਾਂਕਿ ਇਸ ਨਾਲ ਮੇਰੇ ਅਜੋਕੇ ਕੁਝ ਪ੍ਰਸ਼ੰਸਕਾਂ ਦੇ ਦਿਲ ਨੂੰ ਠੇਸ ਲੱਗ ਸਕਦੀ ਹੈ। ਖਾਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਸਿੱਖ ਸੰਘਰਸ਼ ਬਾਰੇ ਮੇਰੀਆਂ ਉਸ ਵੇਲੇ ਦੀਆਂ ਧਾਰਨਾਵਾਂ ਦਾ ਉਹਨਾਂ ਦੇ ਮਨਾਂ ਉੱਤੇ ਚੰਗਾ ਪ੍ਰਭਾਵ ਨਹੀਂ ਪਵੇਗਾ। ਪਰ ਇਹ ਆਤਮ ਬਿਆਨੀ ਕਰਨ ਪਿੱਛੇ ਮੇਰਾ ਸਭ ਤੋਂ ਵੱਡਾ ਮੰਤਵ ਆਪਣੇ ਜ਼ਿੰਦਗੀ ਅੰਦਰ ਭਾਰੀ ਕੀਮਤ ਤਾਰ ਕੇ ਗ੍ਰਹਿਣ ਕੀਤੇ ਤਜਰਬਿਆਂ ਤੇ ਸਿੱਖਿਆਵਾਂ ਨੂੰ ਦੂਸਰਿਆਂ ਨਾਲ ਸਾਂਝਾ ਕਰਨਾ ਹੈ, ਤਾਂ ਜੋ ਦੂਸਰੇ ਇਸ ਅਨੁਭਵ ਤੋਂ ਯੋਗ ਲਾਹਾ ਲੈ ਸਕਣ ਅਤੇ ਅਜੋਕੇ ਇਤਿਹਾਸ ਅੰਦਰ ਪੰਜਾਬ ਦੀ ਧਰਤੀ ਉੱਤੇ ਲੜੇ ਗਏ ਦੋ ਖੂਨੀ ਸੰਘਰਸ਼ਾਂ, ਨਕਸਲੀ ਅੰਦੋਲਨ ਤੇ ਖਾੜਕੂ ਸਿੱਖ ਲਹਿਰ ਦੇ ਚੰਗੇ ਤੇ ਮਾੜੇ ਦੋਨੋਂ ਕਿਸਮਾਂ ਦੇ ਤਜਰਬਿਆਂ ਤੋਂ ਯੋਗ ਸਬਕ ਹਾਸਲ ਕੀਤੇ ਜਾ ਸਕਣ। ਅਰਥਾਤ ਅਤੀਤ ਵਿੱਚ ਜੋ ਗਲਤੀਆਂ ਹੋਈਆਂ ਹਨ, ਉਹ ਭਵਿੱਖ ਅੰਦਰ ਫੇਰ ਨਾ ਦੁਹਰਾਈਆਂ ਜਾਣ। ਸੋ ਇਸ ਲਿਹਾਜ਼ ਨਾਲ ਇਸ ਸਵੈ ਕਥਨ ਨੂੰ ਨਿਰੋਲ ਮੇਰੀ ਆਤਮ ਕਥਾ ਕਹਿਣਾ ਪੂਰਾ ਠੀਕ ਨਹੀਂ। ਹਕੀਕਤ ਵਿੱਚ ਇਹ ਦੋ ਲਹਿਰਾਂ ਦੀ ਗਾਥਾ ਹੈ, ਜਿਹੜੀ ਮੈਂ ਆਪਣੇ ਹੱਡੀਂ ਹੰਢਾਏ ਅਨੁਭਵਾਂ ਦੇ ਜ਼ਰੀਏ ਬਿਆਨ ਕੀਤੀ ਹੈ। ਬਾਕੀ ਕੋਈ ਵੀ ਮਨੁੱਖ ਖਾਮੀਆਂ ਤੇ ਕਮਜ਼ੋਰੀਆਂ ਤੋਂ ਪੂਰਨ ਰੂਪ ਵਿੱਚ ਸੁਰਖਰੂ ਨਹੀਂ ਹੋ ਸਕਦਾ। ਜੀਵਨ ਅੰਦਰ ਹਮੇਸ਼ਾ ਹਰ ਪਲ ਅਤੇ ਹਰ ਸਥਿਤੀ ਵਿੱਚ ਆਪਣੇ ਸਰਬਉੱਚ ਆਦਰਸ਼ਾਂ ਤੇ ਕਦਰਾਂ ਕੀਮਤਾਂ ਦੀ ਪਾਲਣਾ ਕਰ ਸਕਣਾ ਲਗਭਗ ਅਸੰਭਵ ਹੈ। ਹਰ ਵਿਅਕਤੀ ਕੋਲੋਂ ਜੀਵਨ ਅੰਦਰ ਲਾਜ਼ਮੀ ਭੁੱਲਾਂ ਹੁੰਦੀਆਂ ਹਨ, ਕੁਝ ਅਣਭੋਲ ਵਸ, ਕੁਝ ਬੁੱਧੀ ਜਾਂ ਤਜਰਬੇ ਦੀ ਘਾਟ ਕਰਕੇ ਅਤੇ ਕੁਝ ਕਿਸੇ ਸਦਾਚਾਰਕ ਊਣਤਾਈ ਦੀ ਵਜ੍ਹਾ ਕਰਕੇ। ਅਹਿਮ ਸਵਾਲ ਆਪਣੀਆਂ ਘਾਟਾਂ, ਕਮਜ਼ੋਰੀਆਂ ਤੇ ਗਲਤੀਆਂ ਪ੍ਰਤੀ ਸਹੀ ਦ੍ਰਿਸ਼ਟੀਕੋਣ ਅਪਣਾਉਣ ਦਾ ਹੈ। ਸਹੀ ਨਜ਼ਰੀਆ ਅਪਣਾ ਕੇ ਗਲਤੀਆਂ ਤੋਂ ਲਾਹੇਵੰਦੇ ਸਬਕ ਗ੍ਰਹਿਣ ਕੀਤੇ ਜਾ ਸਕਦੇ ਹਨ ਅਤੇ ਭਵਿੱਖ ਵਿੱਚ ਇਹਨਾਂ ਤੋਂ ਬਚਿਆ ਜਾ ਸਕਦਾ ਹੈ। ਤਜਰਬੇ ਰਾਹੀਂ ਸਿੱਖਣ ਤੇ ਸਿਆਣੇ ਹੋਣ ਦਾ ਇਹੀ ਤਰੀਕਾ ਹੈ।
ਮੈਂ ਇਸ ਸਵੈ ਕਥਨ ਨੂੰ ਨਿਰੋਲ ਰਾਜਸੀ ਪੱਖ ਤੱਕ ਸੀਮਤ ਰੱਖਿਆ ਹੈ। ਪਰਿਵਾਰਕ ਪਿਛੋਕੜ ਦਾ ਜ਼ਿਕਰ ਇਸ ਕਰਕੇ ਕਰਨਾ ਪਿਆ ਹੈ ਕਿ ਬਚਪਨ ਵਿੱਚ ਗ੍ਰਹਿਣ ਕੀਤੇ ਗਏ ਸੰਸਕਾਰਾਂ ਨੇ ਮੇਰੀ ਰਾਜਸੀ ਸ਼ਖਸੀਅਤ ਤੇ ਵਿਹਾਰ ਉੱਤੇ ਆਪਣਾ ਗੂੜ੍ਹਾ ਪ੍ਰਭਾਵ ਪਾਇਆ ਹੈ। ਵਿਦਵਾਨਾਂ ਦੀ ਆਮ ਧਾਰਨਾ ਮੁਤਾਬਕ ਕਿਸੇ ਵਿਅਕਤੀ ਦੀ ਸ਼ਖਸੀਅਤ ਦੀ ਰਚਨਾ ਵਿੱਚ ਤਿੰਨ ਤੱਤਾਂ ਦਾ ਰਲਵਾਂ ਯੋਗਦਾਨ ਹੁੰਦਾ ਹੈ। ਇੱਕ, ਵਿਰਾਸਤ ਵਿੱਚ ਨਸੀਬ ਹੋਏ ਬੀਜ ਅੰਸ਼ ਜਾਂ ਜੀਨਸ, ਜਿਸ ਨੂੰ ਖਾਨਦਾਨੀ ਅਸਲਾ ਕਿਹਾ ਜਾਂਦਾ ਹੈ। ਦੂਜਾ, ਬਚਪਨ ਵਿੱਚ ਗ੍ਰਹਿਣ ਕੀਤੇ ਸੰਸਕਾਰ। ਤੀਜਾ, ਜ਼ਿੰਦਗੀ ਵਿੱਚ ਮਿਲਿਆ ਸਮਾਜੀ ਵਾਤਾਵਰਨ। ਪਰ ਜਿਵੇਂ ਕੁਦਰਤ ਦੇ ਸਾਰੇ ਵਰਤਾਰਿਆਂ ਨੂੰ ਤਰਕਸ਼ੀਲ ਗਿਆਨ ਦੀ ਸਹਾਇਤਾ ਨਾਲ ਬੁੱਝ ਸਕਣਾ ਨਾਮੁਮਕਿਨ ਹੈ, ਉਵੇਂ ਹੀ ਵਿਅਕਤੀਆਂ ਦੇ ਕਰਮਾਂ ਤੇ ਗੁਣਾਂ ਲੱਛਣਾਂ ਦੀ ਨਿਰੋਲ ਤਰਕਯੁਕਤ ਵਿਆਖਿਆ ਸੰਭਵ ਨਹੀਂ ਹੈ। ਮਨੁੱਖ ਕੁਦਰਤ ਦਾ ਹੀ ਇੱਕ ਅੰਗ ਹੈ। ਇਸ ਕਰਕੇ ਕੁਦਰਤ ਦੇ ਰਹੱਸਾਂ ਵਾਂਗ ਹੀ ਉਸ ਦੇ ਜੀਵਨ ਨਾਲ ਸੰਬੰਧਿਤ ਬਹੁਤ ਸਾਰੇ ਵਾਕਿਆਤ ਵੀ ਰਹੱਸਮਈ ਬਣੇ ਰਹਿੰਦੇ ਹਨ। ਜੀਵਨ ਅੰਦਰ ਬਹੁਤ ਕੁਝ ਅਜਿਹਾ ਵਾਪਰਦਾ ਹੈ ਜਿਹਦੀ ਕੋਈ ਵੀ ਤਰਕ ਸੰਗਤ ਵਿਆਖਿਆ ਕਰ ਸਕਣੀ ਸੰਭਵ ਨਹੀਂ ਹੁੰਦੀ। ਇਸ ਨੂੰ ਕੁਦਰਤ ਦੀ ਲੀਲਾ ਹੀ ਸਮਝਣਾ ਚਾਹੀਦਾ ਹੈ। ਤਰਕਸ਼ੀਲਤਾ ਦੇ ਪੁਜਾਰੀਆਂ ਦਾ ਇਹ ਕੱਟੜ ਵਿਸ਼ਵਾਸ ਹੈ ਕਿ ਵਿਅਕਤੀ ਆਪਣਾ ਸੁਆਮੀ ਆਪ ਹੈ, ਉਹ ਆਪਣੇ ਇਰਾਦੇ ਨਾਲ ਜੋ ਚਾਹੇ ਕਰ ਸਕਦਾ ਹੈ। ਪਰ ਪ੍ਰਸਿੱਧ ਮਨੋਵਿਗਿਆਨੀ, ਸਿੱਖ ਵਿਦਵਾਨ ਤੇ ਉੱਚ ਕੋਟੀ ਦੇ ਸਾਹਿਤਕਾਰ ਡਾਕਟਰ ਜਸਵੰਤ ਸਿੰਘ ਨੇਕੀ ਨੇ ਆਪਣੀ ਸਵੈ ਜੀਵਨੀ ਲਿਖਦਿਆਂ ਇਸ ਧਾਰਨਾ ਦਾ ਖੰਡਨ ਕੀਤਾ ਹੈ। ਉਹਨਾਂ ਲਿਖਿਆ ਹੈ ਕਿ ਮਨੁੱਖ ਦੀ ਜ਼ਿੰਦਗੀ ਵਿਉਂਤਬੰਦੀ ਆਸਰੇ ਘੱਟ, ਸੰਜੋਗਾਂ ਦੀ ਲੀਲਾ ਵੱਧ ਹੈ। ਮਨਸੂਬੇ, ਅੰਦਾਜ਼ੇ ਤੇ ਗਿਣਤੀਆਂ ਮਿਣਤੀਆਂ ਧਰੇ ਧਰਾਏ ਰਹਿ ਜਾਂਦੇ ਹਨ। ਪ੍ਰੋਫੈਸਰ ਪੂਰਨ ਸਿੰਘ ਦਾ ਵੀ ਇਹੀ ਮੰਨਣਾ ਸੀ ਕਿ ਨਸੀਬ ਅਕਸਰ ਅਸਧਾਰਨ ਅਤੇ ਅਣਕਿਆਸੇ ਹਾਦਸਿਆਂ ਦੁਆਰਾ ਨਿਰਮਿਤ ਹੁੰਦਾ ਹੈ। ਵਿਅਕਤੀ ਦਾ ਕਿਸੇ ਮਸਲੇ ਪ੍ਰਤੀ ਵਤੀਰਾ ਉਸ ਦੇ ਸੰਸਕਾਰਾਂ, ਵਿਚਾਰਾਂ ਤੇ ਕਦਰਾਂ ਕੀਮਤਾਂ ਤੋਂ ਨਿਰਧਾਰਤ ਹੁੰਦਾ ਹੈ। ਸੰਸਕਾਰਾਂ ਦੀ ਰਚਨਾ ਵਿੱਚ ਪਰਿਵਾਰ ਦਾ ਵੱਡਾ ਹੱਥ ਹੁੰਦਾ ਹੈ। ਕਦਰਾਂ ਕੀਮਤਾਂ ਬਾਰੇ ਵੀ ਮੁੱਢਲੀ ਸਿੱਖਿਆ ਪਰਿਵਾਰ ਕੋਲੋਂ ਹੀ ਮਿਲਦੀ ਹੈ। ਵਿਚਾਰਾਂ ਦੀ ਰਚਨਾ ਵਿੱਚ ਬਚਪਨ ਤੋਂ ਬਾਅਦ ਨਸੀਬ ਹੋਈ ਸੰਗਤ, ਸਕੂਲਾਂ ਕਾਲਜਾਂ ਵਿੱਚ ਬਣਾਏ ਦੋਸਤ ਤੇ ਸਮਾਜਿਕ ਵਾਤਾਵਰਨ ਦਾ ਰੋਲ ਅਹਿਮ ਹੁੰਦਾ ਹੈ। ਕਮਿਊਨਿਸਟ ਸਿਧਾਂਤਾਂ ਤੇ ਕਮਿਊਨਿਸਟ ਜਥੇਬੰਦੀਆਂ ਦੀ ਕਾਰਜ ਪ੍ਰਣਾਲੀ ਤੋਂ ਅਣਜਾਣੇ ਸਿੱਖ ਪਾਠਕਾਂ ਨੂੰ ਇਸ ਜੀਵਨ ਗਾਥਾ ਦਾ ਕਮਿਊਨਿਸਟ ਲਹਿਰ ਵਾਲਾ ਹਿੱਸਾ ਅਕਾਊ ਤੇ ਬੇਰਸ ਲੱਗ ਸਕਦਾ ਹੈ। ਖਾਸ ਕਰਕੇ ਲਹਿਰ ਅੰਦਰ ਪੈਦਾ ਹੋਏ ਸਿਧਾਂਤਕ ਬਖੇੜੇ ਤੇ ਜਥੇਬੰਦਕ ਝਮੇਲੇ ਨੀਰਸ ਲੱਗ ਸਕਦੇ ਹਨ।
ਹਾਲਾਂਕਿ ਮੈਂ ਇਸ ਕਮਿਊਨਿਸਟ ਵਰਤਾਂਤ ਨੂੰ ਜਿੰਨਾ ਹੋ ਸਕਿਆ ਪਿਚਕਾਉਣ ਦਾ ਯਤਨ ਕੀਤਾ ਹੈ, ਪਰ ਸਿੱਖ ਪਾਠਕਾਂ ਨੂੰ ਇਸ ਤੋਂ ਵਾਕਫ ਹੋਣਾ ਬਹੁਤ ਜ਼ਰੂਰੀ ਹੈ। ਕਾਰਨ ਇਹ ਕਿ ਮੇਰੀ ਸਮਝ ਅਨੁਸਾਰ ਪਿਛਲੇ 70-80 ਸਾਲਾਂ ਦੌਰਾਨ ਪੰਜਾਬ ਅੰਦਰ ਕਮਿਊਨਿਸਟ ਲਹਿਰ ਤੇ ਵਿਚਾਰਧਾਰਾ ਨੇ ਸਿੱਖ ਪੱਖ ਨੂੰ ਡਾਢੀ ਢਾਹ ਲਾਈ ਹੈ, ਕਈ ਢੰਗਾਂ ਨਾਲ ਤੇ ਕਈ ਰੂਪਾਂ ਵਿੱਚ। ਇਤਿਹਾਸਕ ਤੌਰ 'ਤੇ ਦੇਖਿਆ ਜਾਵੇ ਤਾਂ ਪੰਜਾਬ ਅੰਦਰ ਹੋਰਨਾਂ ਧਾਰਮਿਕ ਵਰਗਾਂ ਦੀ ਤੁਲਨਾ ਵਿੱਚ ਸਿੱਖ ਨੌਜਵਾਨ ਕਮਿਊਨਿਸਟ ਵਿਚਾਰਧਾਰਾ ਦਾ ਅਸਰ ਬਹੁਤ ਛੇਤੀ ਤੇ ਸੌਖ ਨਾਲ ਕਬੂਲ ਕਰਦੇ ਰਹੇ ਹਨ। ਇਹ ਅਕਾਰਨ ਨਹੀਂ ਹੋਇਆ। ਇਸ ਦੇ ਕੁਝ ਨਿਸ਼ਚਿਤ ਕਾਰਨ ਹਨ ਜਿਨ੍ਹਾਂ ਨੂੰ ਜਾਣਨਾ ਤੇ ਸਮਝਣਾ ਜ਼ਰੂਰੀ ਹੈ। ਇਸ ਵਰਤਾਰੇ ਨੂੰ ਸਮਝਣ ਵਿੱਚ ਮੇਰਾ ਨਿੱਜੀ ਅਨੁਭਵ ਇੱਕ ਹੱਦ ਤੱਕ ਸਹਾਈ ਹੋ ਸਕਦਾ ਹੈ। ਸ਼ਰਧਾਵਾਨ ਸਿੱਖ ਪਰਿਵਾਰ ਵਿੱਚ ਜੰਮਿਆ ਅਤੇ ਗੁਰਮਤਿ ਦੇ ਮਾਹੌਲ ਵਿੱਚ ਪਲਿਆ ਤੇ ਜਵਾਨ ਹੋਇਆ ਕੋਈ ਸ਼ਖਸ ਕਮਿਊਨਿਸਟ ਵਿਚਾਰਧਾਰਾ ਵੱਲ ਕਿਵੇਂ ਕੀਲਿਆ ਜਾਂਦਾ ਹੈ, ਉਸ ਦਾ ਕਮਿਊਨਿਸਟ ਕਾਇਆਕਲਪ ਕਿਸ ਤਰੀਕੇ ਨਾਲ ਹੁੰਦਾ ਹੈ ਅਤੇ ਇਸ ਅਮਲ ਦੌਰਾਨ ਉਸ ਦੀ ਸੋਚ ਤੇ ਮਾਨਸਿਕਤਾ ਵਿੱਚ ਕਿਹੋ ਜਿਹੇ ਕੱਜ ਪੈ ਜਾਂਦੇ ਹਨ। ਕਮਿਊਨਿਸਟ ਬਣ ਕੇ ਉਹੀ ਸ਼ਖਸ ਸਿੱਖ ਧਰਮ, ਸਿੱਖ ਸਮਾਜ ਤੇ ਸਿੱਖ ਇਤਿਹਾਸ ਤੇ ਸੱਭਿਆਚਾਰਕ ਵਿਰਸੇ ਨੂੰ ਜਦੋਂ ਨਵੇਂ ਚਸ਼ਮਿਆਂ ਰਾਹੀਂ ਦੇਖਣਾ ਸ਼ੁਰੂ ਕਰ ਦਿੰਦਾ ਹੈ ਤਾਂ ਉਹ ਬਹੁਤ ਅਨਾਚਾਰ ਕਰਨ ਤੱਕ ਚਲਾ ਜਾਂਦਾ ਹੈ। ਅਜਿਹਾ ਕਿਉਂ ਵਾਪਰਦਾ ਹੈ? ਕਿਹੜੀ ਗੱਲ ਹੈ ਜਿਹੜੀ ਉਸ ਨੂੰ ਸਿੱਖਾਂ ਦੇ ਧਾਰਮਿਕ ਅਕੀਦਿਆਂ ਤੇ ਸਰੋਕਾਰਾਂ ਪ੍ਰਤੀ ਗੈਰ ਸੰਵੇਦਨਸ਼ੀਲ ਤੇ ਰੁੱਖਾ ਬਣਾ ਦਿੰਦੀ ਹੈ ਅਤੇ ਉਹ ਸਿੱਖ ਕੌਮ ਦੀਆਂ ਯੋਗ ਰਾਜਸੀ ਮੰਗਾਂ ਤੇ ਉਮੰਗਾਂ ਨੂੰ ਸ਼ਰੀਕੇ ਤੇ ਵਿਰੋਧ ਦੀ ਭਾਵਨਾ ਨਾਲ ਦੇਖਣਾ ਆਰੰਭ ਕਰ ਦਿੰਦਾ ਹੈ? ਇਸ ਦੇ ਕੁਝ ਕਾਰਨ ਤਾਂ ਆਮ ਵੀ ਹਨ, ਪਰ ਕੁਝ ਕਾਰਨ ਜਾਤੀਗਤ ਵੀ ਬਣਦੇ ਹਨ। ਭਾਵ ਕਮਿਊਨਿਸਟ ਲਹਿਰ ਤੇ ਵਿਚਾਰਧਾਰਾ ਵਿੱਚ ਵਿਅਕਤੀਆਂ ਨੂੰ ਪ੍ਰਭਾਵਿਤ ਤੇ ਆਕਰਸ਼ਿਤ ਕਰਨ ਵਾਲੇ ਕੁਝ ਤੱਤ ਬੁਨਿਆਦੀ ਜਾਂ ਜਨਰਲ ਵੀ ਕਹੇ ਜਾ ਸਕਦੇ ਹਨ, ਪਰ ਇਸ ਦੇ ਕਾਰਨ ਵਿਅਕਤੀ ਵਿਸ਼ੇਸ਼ ਤੇ ਸਥਿਤੀ ਵਿਸ਼ੇਸ਼ ਵੀ ਹਨ। ਕਿਸੇ ਵਿਅਕਤੀ ਉੱਤੇ ਕਮਿਊਨਿਸਟ ਵਿਚਾਰਧਾਰਾ ਤੇ ਸੱਭਿਆਚਾਰ ਦਾ ਕਿੰਨਾ ਕੁ ਗੂੜ੍ਹਾ ਰੰਗ ਚੜ੍ਹਦਾ ਹੈ, ਇਹ ਵੀ ਹਾਲਤਾਂ ਅਤੇ ਜਾਤੀਗਤ ਵਿਸ਼ੇਸ਼ਤਾਈਆਂ 'ਤੇ ਨਿਰਭਰ ਕਰਦਾ ਹੈ। 1978 ਦੀ ਵਿਸਾਖੀ ਦੇ ਖੂਨੀ ਕਾਂਡ ਤੋਂ ਆਰੰਭ ਕਰਕੇ ਖਾੜਕੂ ਲਹਿਰ ਦੇ ਅੰਤ ਤੱਕ ਪੰਜਾਬ ਅੰਦਰ ਹਰ ਵੰਨਗੀ ਦੀਆਂ ਕਮਿਊਨਿਸਟ ਤਾਕਤਾਂ ਨੇ ਹਕੂਮਤੀ ਕਹਿਰ ਦਾ ਸਾਹਮਣਾ ਕਰ ਰਹੀ ਅਤੇ ਆਪਣੀ ਵਿਲੱਖਣ ਹਸਤੀ ਦੀ ਰੱਖਿਆ ਕਰਨ ਲਈ ਲਹੂ ਪੀਟਵੀਂ ਲੜਾਈ ਲੜ ਰਹੀ ਸਿੱਖ ਕੌਮ ਪ੍ਰਤੀ ਨਫ਼ਰਤ ਤੇ ਦੁਸ਼ਮਣੀ ਦਾ ਜੋ ਕਰੂਪ ਪ੍ਰਗਟਾਵਾ ਕੀਤਾ, ਉਸ ਦੇ ਲਈ ਨਿਰੋਲ ਕਮਿਊਨਿਸਟ ਫਲਸਫੇ ਨੂੰ ਕਸੂਰਵਾਰ ਨਹੀਂ ਠਹਿਰਾਇਆ ਜਾ ਸਕਦਾ।
ਇਸ ਨੂੰ ਨਿਰੋਲ ਸਿਧਾਂਤਕ ਕੁਰਾਹੇ ਵਜੋਂ ਦੇਖਣਾ ਠੀਕ ਨਹੀਂ ਹੈ। ਇਹ ਪੰਜਾਬ ਦੀ ਖੱਬੇ ਪੱਖੀ ਲਹਿਰ ਅੰਦਰ ਇੱਕ ਖਾਸ ਕਿਸਮ ਦੀ ਮਾਨਸਿਕਤਾ ਵਿੱਚੋਂ ਜਨਮਿਆ ਆਚਾਰ ਭ੍ਰਿਸ਼ਟਤਾ, ਪਰਵਰਸ਼ਨ ਦਾ ਮਾਮਲਾ ਹੈ। ਇਸ ਮਾਨਸਿਕਤਾ ਦੀ ਸਿਰਜਣਾ ਦੇ ਅਮਲ ਨੂੰ ਸਮਝਣਾ ਬੇਹੱਦ ਮਹੱਤਵਪੂਰਨ ਹੈ। ਵੈਸੇ ਤਾਂ ਇਹ ਮਸਲਾ ਭਰਵੀਂ ਸਿਧਾਂਤਕ ਚੀਰ-ਫਾੜ ਤੇ ਵਿਆਖਿਆ ਦਾ ਮੁਹਤਾਜ ਹੈ, ਪਰੰਤੂ ਸਵੈ ਜੀਵਨੀ ਅੰਦਰ ਅਜਿਹੀ ਸਿਧਾਂਤਕ ਵਿਆਖਿਆ ਸੰਭਵ ਨਹੀਂ ਤੇ ਨਾ ਹੀ ਵਾਜਬ ਬਣਦੀ ਹੈ। ਫਿਰ ਵੀ ਮੇਰੇ ਰਾਜਸੀ ਜੀਵਨ ਦਾ ਠੋਸ ਅਨੁਭਵ ਇਸ ਬਾਰੇ ਕੁਝ ਅਹਿਮ ਅੰਤਰਦ੍ਰਿਸ਼ਟੀਆਂ ਪ੍ਰਦਾਨ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।